ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਅੱਜ ਸ੍ਰੀ ਫਤਿਹਗੜ੍ਹ ਸਾਹਿਬ ਜੀ ਦੀ ਪਾਵਨ ਧਰਤੀ ਦੇ ਉੱਪਰ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਦੋਨੋਂ ਸਾਹਿਬਜ਼ਾਦੇ ਸਾਹਿਬ ਬਾਬਾ ਜੋਰਾਵਰ ਸਿੰਘ ਜੀ, ਸਾਹਿਬ ਬਾਬਾ ਫਤਿਹ ਸਿੰਘ ਜੀ ਔਰ ਜਗਤ ਮਾਤਾ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਨੂੰ ਨਤਮਸਤਕ ਹੋਣ ਵਾਸਤੇ ਗੁਰੂ ਨਾਨਕ ਨਾਮ ਲੇਵਾ ਲੱਖਾਂ ਹੀ ਸੰਗਤਾਂ ਪਹੁੰਚੀਆਂ ਹਨ ਔਰ ਆਈ ਹੋਈ ਸੰਗਤ ਵਾਸਤੇ ਗੁਰੂ ਕੇ ਸਿੱਖਾਂ ਨੇ 2000 ਤੋਂ ਜ਼ਿਆਦਾ ਲੰਗਰ ਲਾਏ ਹਨ ਔਰ ਲੰਗਰ ਲਾ ਕੇ ਗੁਰੂ ਕੀ ਆਈ ਸੰਗਤ ਦੀ ਸੇਵਾ ਕੀਤੀ ਹੈ। ਤਨ ਮਨ ਧਨ ਨਾਲ ਸੇਵਾ ਕਰਕੇ ਭਾਰੀ ਲਾਹਾ ਪ੍ਰਾਪਤ ਕੀਤਾ ਹੈ। ਬਹੁਤ ਪ੍ਰੇਮ ਸਤਿਗੁਰੂ ਗਰੀਬ ਨਵਾਜ ਜੀ ਨਾਲ ਸਾਰੇ ਸਿੱਖ ਕਰਦੇ ਹਨ। ਸਤਿਗੁਰੂ ਜੀ ਦੇ ਸਾਹਿਬਜ਼ਾਦਿਆਂ ਦੀ ਜਿੱਥੇ ਸ਼ਹਾਦਤ ਲਾਸਾਨੀ ਹੈ, ਗੁਰੂ ਕੀਆਂ ਸੰਗਤਾਂ ਨੇ ਗੁਰੂ ਕੇ ਪਿਆਰਿਓ ਬੇਅੰਤ ਸੋ ਪ੍ਰੇਮ ਕੀਤਾ ਔਰ ਹਜ਼ਾਰਾਂ ਹੀ ਲੱਖਾਂ ਹੀ ਟਰੈਕਟਰ ਟਰਾਲੀਆਂ ਤੇ ਵਹੀਕਲਾਂ ਤੇ ਪਹੁੰਚੇ ਹਨ। ਸੇਵਾ ਕਰਕੇ ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਵਿੱਚ ਸੋ ਥਾਂ ਥਾਂ ਤੇ ਕੀਰਤਨ, ਕਥਾ, ਕਵੀਸ਼ਰੀ, ਢਾਡੀ ਦੀਵਾਨ ਲਾ ਕਰਕੇ ਔਰ ਗੁਰੂ ਕੇ ਜਸ ਗਾਏ, ਉਹਨਾਂ ਸਾਹਿਬਜ਼ਾਦਿਆਂ ਦੀ ਯਾਦ ਨੂੰ ਤਾਜ਼ਾ ਕੀਤਾ। ਦਾਸ ਬੇਨਤੀ ਕਰੇਗਾ ਕਿ ਇਹਨਾਂ ਪ੍ਰੇਮ ਆਪ ਸੰਗਤਾਂ ਸਾਹਿਬਜ਼ਾਦਿਆਂ ਨਾਲ ਸਤਿਗੁਰੂ ਜੀ ਨਾਲ ਕਰਦੇ ਹੋ। ਖਾਸ ਕਰਕੇ ਨੌਜਵਾਨਾਂ ਨੂੰ ਬੇਨਤੀ ਹੈ, ਜੇ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸਰਬੰਸਦਾਨੀ ਸਤਿਗੁਰੂ ਜੀ ਦੀਆਂ ਖੁਸ਼ੀਆਂ ਲੈਣੀਆਂ ਹਨ ਤਾਂ ਗੁਰੂ ਪਿਆਰੇ ਖਾਲਸਾ ਜੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਦਾ ਹੁਕਮ ਹੈ ਕਿ ਦਾੜਾ ਕੇਸ ਰੱਖੋ, ਕੇਸਾਂ ਦੀ ਬੇਅਦਬੀ ਨਹੀਂ ਕਰਨੀ, ਸਾਬਤ ਸੂਰਤ ਹੋਣਾ। ਔਰ ਨਾਲ ਹੀ ਸੋ ਜਿਹੜੇ ਕੋਈ ਨਸ਼ੇ ਵਰਤਦੇ ਹਨ, ਨਸ਼ਿਆਂ ਦਾ ਤਿਆਗ ਕਰਕੇ ਸਾਬਤ ਸੂਰਤ ਹੋ ਕਰਕੇ ਸੋ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਦੀ ਬਖਸ਼ੀ ਹੋਈ ਖੰਡੇ ਬਾਟੇ ਦੀ ਪਾਹੁਲ ਨੂੰ ਛਕ ਕੇ ਤਿਆਰ ਬਰ ਤਿਆਰ ਹੋਈਏ। ਆਪਣੇ ਇਹ ਮਨਾਏ ਹੋਏ ਦਿਹਾੜੇ ਸ਼ਹੀਦੀ ਸਮਾਗਮ ਗੁਰੂ ਕੇ ਗੁਰਪੁਰਬ ਸਾਰੇ ਸਫਲੇ ਹਨ। ਇਸ ਕਰਕੇ ਇਹ ਬੇਨਤੀ ਨੂੰ ਜ਼ਰੂਰ ਪ੍ਰਵਾਨ ਕਰਨਾ। ਸਾਹਿਬਜ਼ਾਦਿਆਂ ਦੀ ਲਾਸਾਨੀ ਸ਼ਹਾਦਤ ਤੋਂ ਸਿੱਖਿਆ ਲਈਏ। ਅਨੇਕਾਂ ਹੀ ਜ਼ਾਲਮਾਂ ਦੇ ਸੋ ਲਾਲਚ ਔਰ ਡਰਾਵੇ ਔਰ ਉਹਨਾਂ ਦੀਆਂ ਯਾਤਨਾਵਾਂ ਜੋ ਸਾਹਿਬਜ਼ਾਦਿਆਂ ਨੂੰ ਧਰਮ ਤੋਂ ਡੁਲਾਉਣ ਵਾਸਤੇ ਤਰ੍ਹਾਂ ਤਰ੍ਹਾਂ ਦੇ ਨਾਲ ਸਾਹਿਬਜ਼ਾਦਿਆਂ ਨੂੰ ਸੋ ਇਕੱਲੇ ਡਰ ਨਹੀਂ ਦਿੱਤੇ ਗਏ, ਅਸਹਿ ਤੇ ਅਕਹਿ ਤਸੀਹੇ ਦੇ ਕਰਕੇ ਸ਼ਹੀਦ ਕੀਤਾ ਗਿਆ, ਪਰ ਗੁਰੂ ਕੇ ਲਾਲ ਧਰਮ ਤੋਂ ਨਹੀਂ ਡੋਲੇ। ਅੱਜ ਸਾਡੇ ਸਿਰ ਤੇ ਕਿਸੇ ਨੇ ਕਿਰਪਾਨ ਨਹੀਂ ਰੱਖੀ ਕਿ ਕੇਸ ਕਤਲ ਕਰਾਓ, ਨਹੀਂ ਤੁਹਾਨੂੰ ਸੋ ਮਾਰ ਦਿੱਤਾ ਜਾਏਗਾ। ਪਰ ਨੌਜਵਾਨ ਜਿਹੜੇ ਕੇਸਾਂ ਦੀ ਬੇਅਦਬੀ ਕਰਦੇ ਆ, ਉਹ ਜਾ ਕਰਕੇ ਪਿਆਰਿਓ ਆਪਣੇ ਵੱਡਿਆਂ ਨੇ ਮਹਿੰਗੇ ਪਾ ਲਈਆਂ ਜੋ ਸਰਦਾਰੀਆਂ, ਇਹ ਨਾਈ ਦੀ ਟੋਕਰੀ ਦੇ ਵਿੱਚ ਸੁੱਟ ਆਉਂਦੇ ਹਨ। ਇਸ ਤਰ੍ਹਾਂ ਕਦੇ ਨਹੀਂ ਕਰਨਾ। ਇਸ ਬੇਨਤੀ ਨੂੰ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।